ਇੱਕ ਅਗਸਤ ਦੋ ਹਜ਼ਾਰ ਸਤਾਰਾਂ, Canada B C ਦੇ Surrey ਦੀਆਂ ਸੜਕਾਂ ਤੇ ਰਾਤ ਪੌਣੇ ਕੁ ਬਾਰਾਂ ਵਜੇ ਇੱਕ Black B M W ਯਾਨੀ B M W ਗੱਡੀ ਜਾ ਰਹੀ ਹੁੰਦੀ ਹੈ। ਉਸ ਨੂੰ ਫੋਲੋ ਕਰ ਰਹੀ ਹੁੰਦੀ ਹੈ ਇੱਕ ਬਲੈਕ S U V। ਥੋੜੀ ਦੇਰ ਬਾਅਦ B M W ਨੂੰ ਇੱਕ ਅੱਠ ਸੱਤ ਜ਼ੀਰੋ ਜ਼ੀਰੋ ਬਲਾਕ ਆਫ ਚੌਵੀ ਐਵਨਿਊ ਤੇ ਪਾਰਕ ਕਰ ਦਿੱਤਾ ਜਾਂਦਾ ਹੈ ਤੇ ਪਾਰਕ ਹੋਣ ਤੋਂ ਬਾਅਦ ਇਸ ਲਗਜ਼ਰੀ ਗੱਡੀ ਨਾਲ ਉਹ ਹੁੰਦਾ ਹੈ ਜੋ ਕਾਫੀ ਭਿਆਨਕ ਹੁੰਦਾ ਹੈ। ਪਰ ਗੱਲ ਇੱਥੇ ਸਿਰਫ ਇੱਕ B M W ਦੀ ਨਹੀਂ ਹੁੰਦੀ, B M W ਦੇ ਨਾਲ ਕੋਈ ਹੋਰ ਵੀ ਸ-ੜ ਰਿਹਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤਿੱਖੇ ਨੈਣ ਨਕਸ਼, ਚਿਹਰੇ ਤੇ ਮੁਸਕਰਾਹਟ, ਸਮਝਦਾਰ ਪੰਜਾਬਣ, ਯੂਨੀਵਰਸਿਟੀ ਸਟੂਡੈਂਟ, ਉੱਨੀ ਸਾਲਾਂ ਦੀ Bhavkiran Dhesi ਦੀ ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ। ਇਹ ਪੈਦਾ ਹੁੰਦੀ ਹੈ ਉੱਨੀ ਸੌ ਸਤਾਨਵੇਂ ਵਿੱਚ British Columbia ਦੇ Surrey 'ਚ। ਬਚਪਨ ਤੋਂ ਹੀ ਇਹ ਇੱਕ ਮੈਡੀਕਲ ਕੰਡੀਸ਼ਨ ਨਾਲ ਜੂਝ ਰਹੀ ਹੁੰਦੀ ਹੈ, ਗ੍ਰੈਨੂਲੋਮੈਟੋਸਿਸ ਵਿਦ ਪੋਲੀਐਂਜਾਈਟਿਸ ਯਾਨੀ G P A ਨਾਲ। I hope ਮੈਂ ਇਹਨੂੰ ਸਹੀ ਪ੍ਰੋਨਾਂਸ ਕਰ ਰਹੀ ਹੋਵਾਂ, ਕਿਉਂਕਿ ਕਈ ਮੈਡੀਕਲ ਟਰਮ ਸਾਡੇ ਤੋਂ ਸਹੀ ਬੋਲੀਆਂ ਨਹੀਂ ਜਾਂਦੀਆਂ। ਖੈਰ, ਇਸ ਬਿਮਾਰੀ 'ਚ ਹੁੰਦਾ ਕੀ ਹੈ, ਥੋੜਾ ਜਿਹਾ ਇਹ ਜਾਣ ਲਓ। G P A ਇੱਕ ਦੁਰਲੱਭ ਪੁਰਾਣੀ ਆਟੋਇਮਿਊਨ ਬਿਮਾਰੀ ਹੈ ਜੋ ਛੋਟੀਆਂ ਖੂਨ ਦੀਆਂ ਨਾੜੀਆਂ ਵਿੱਚ ਸੋਜ ਦਾ ਕਾਰਨ ਬਣਦੀ ਹੈ, ਜੋ ਮੁੱਖ ਤੌਰ ਤੇ ਸਾਹ ਪ੍ਰਣਾਲੀ, ਨੱਕ, ਫੇਫੜੇ ਅਤੇ ਗੁਰਦਿਆਂ ਨੂੰ ਪ੍ਰਭਾਵਿਤ ਕਰਦੀ ਹੈ। ਕੁਝ ਦੇਰ ਪਹਿਲਾਂ ਹੀ ਕਿਡਨੀ ਫੇਲਿਅਰ ਤੋਂ ਬਾਅਦ ਭਵਕਿਰਨ ਦਾ ਆਪਰੇਸ਼ਨ ਹੁੰਦਾ ਹੈ ਕਿਡਨੀ ਟ੍ਰਾਂਸਪਲਾਂਟ ਦਾ, ਤੇ ਉਸ ਆਪਰੇਸ਼ਨ ਤੋਂ ਬਾਅਦ ਇਹ ਠੀਕ ਹੋ ਕੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ 'ਚ, ਨਾਰਮਲ ਲਾਈਫ 'ਚ ਵਾਪਸ ਚਲੀ ਜਾਂਦੀ ਹੈ। Bhavkiran Surrey 'ਚ ਆਪਣੇ ਪੇਰੈਂਟਸ ਤੇ ਛੋਟੀ ਭੈਣ ਨਾਲ ਰਹਿੰਦੀ ਹੁੰਦੀ ਹੈ। Bhavkiran Dhesi ਨਿੱਕੇ ਹੁੰਦਿਆਂ ਅੱਠਵੀਂ 'ਚ ਸਕੂਲ 'ਚ ਇੱਕ ਮੁੰਡੇ ਨਾਲ ਪੜ੍ਹਦੀ ਹੁੰਦੀ ਸੀ ਜੋ Surrey 'ਚ ਹੀ ਜੰਮਿਆ ਹੁੰਦਾ ਹੈ, ਉਹ ਵੀ ਉੱਨੀ ਸੌ ਸਤਾਨਵੇਂ 'ਚ, ਸੇਮ ਈਅਰ। ਨਾਮ ਹੁੰਦਾ ਉਸਦਾ ਹਰਜੋਤ ਦਿਓ। ਲੇਟਰ ਉਹ ਬॉयਫ੍ਰੈਂਡ ਵੀ ਹੁੰਦਾ ਹੈ ਭਵਕਿਰਨ ਦਾ। ਪਰ ਭਵਕਿਰਨ ਵਾਂਗ ਹਰਜੋਤ ਦਿਓ ਨੇ ਪੜ੍ਹਾਈ ਕੰਪਲੀਟ ਨਹੀਂ ਕੀਤੀ ਹੁੰਦੀ। ਹਰਜੋਤ ਦਿਓ ਦੀ ਸੰਗਤ ਠੀਕ ਨਹੀਂ ਹੁੰਦੀ। ਉਸ ਦਾ ਮੇਲ ਮਿਲਾਪ, ਮੇਲ ਜੋਲ ਅਜਿਹੇ ਲੋਕਾਂ ਨਾਲ ਹੁੰਦਾ ਹੈ ਜਿਨ੍ਹਾਂ ਨੂੰ ਆਪਾਂ ਗੈਂਗਸ ਕਹਿ ਦਿੰਦੇ ਆ। ਦਰਅਸਲ ਹਰਜੋਤ ਦਿਓ ਇਸ ਰਾਹ ਤੇ ਆਪਣੇ ਵੱਡੇ ਭਰਾ ਗੁਰਵਿੰਦਰ ਸਿੰਘ ਕਰਕੇ ਪੈਂਦਾ ਹੈ। ਦੋ ਹਜ਼ਾਰ ਚੌਦਾਂ 'ਚ ਇਸ ਦੇ ਵੱਡੇ ਭਰਾ ਤੇ ਚਾਕੂਆਂ ਨਾਲ ਇੱਕ ਵੱਡਾ ਹਮਲਾ ਹੋਇਆ ਹੁੰਦਾ ਹੈ, ਜੋ ਇਸ ਦੇ ਜ਼ਿਹਨ ਤੇ ਖਾਸਾ ਅਸਰ ਪਾਉਂਦਾ ਹੈ। ਸ਼ਾਇਦ ਇਸੇ ਕਰਕੇ ਇਸ ਦੀ ਜਾਣ ਪਛਾਣ 'ਚ ਇਹੋ ਜਿਹੇ ਲੋਕ ਹੁੰਦੇ ਨੇ ਜੋ ਇਸ ਨੂੰ ਪਾਵਰਫੁਲ ਲੱਗਦੇ ਨੇ, ਪਰ ਕਿਸੇ ਵੀ ਤਰ੍ਹਾਂ ਨਾਲ ਇਹ ਸਹੀ ਬੰਦੇ ਨਹੀਂ ਹੁੰਦੇ। ਇਹ ਆਪਣੀ ਸੇਫਟੀ ਨੂੰ ਲੈ ਕੇ ਵੀ ਇੰਨਾ ਸੀਰੀਅਸ ਹੁੰਦਾ ਹੈ ਹਰਜੋਤ ਕਿ ਇਸਨੇ ਆਪਣੇ ਘਰੇ ਹਰ ਪਾਸੇ ਕੈਮਰਾਜ਼ ਹੀ ਕੈਮਰਾਜ਼ ਲਗਾ ਦਿੱਤੇ ਹੁੰਦੇ ਨੇ ਤੇ ਹਮੇਸ਼ਾ ਇੱਥੇ ਰਿਕਾਰਡਿੰਗ ਹੁੰਦੀ ਰਹਿੰਦੀ ਹੈ। ਇਹ ਆਪਣੇ ਕੋਲ ਪਿਸਟਲ ਵੀ ਰੱਖਦਾ ਹੈ ਹਮੇਸ਼ਾ।
ਹਾਈ ਸਕੂਲ ਵੀ ਸ਼ਾਇਦ ਇਹਨੇ ਤਾਂ ਹੀ ਛੱਡਿਆ ਹੁੰਦਾ ਹੈ ਕਿ ਇਹ ਭਰਾ ਤੇ ਹੋਏ ਹਮਲੇ ਤੋਂ ਖਾਸਾ ਡਰ ਗਿਆ ਹੁੰਦਾ ਹੈ, ਪਰ ਇਹ ਡਰ ਇਹਨੂੰ ਫਿਰ ਲੈ ਜਾਂਦਾ ਹੈ ਨਸ਼ੇ ਵੱਲ ਤੇ ਮਾੜੀ ਕੰਪਨੀ ਵੱਲ, ਯਾਨੀ ਬਾਲਗ ਹੋਣ ਤੋਂ ਪਹਿਲਾਂ ਹੀ ਇਹ ਨਸ਼ੇ ਤੇ ਲੱਗ ਜਾਂਦਾ ਹੈ ਤੇ ਫਿਰ ਆਹੀ ਕੁਝ ਕੰਟੀਨਿਊ ਰਹਿੰਦਾ ਹੈ। ਹੁਣ ਆ ਮੁੰਡੀਰ ਦਿਓ, ਉਸਦਾ ਭਰਾ, ਇਹਨਾਂ ਦੇ ਕਜ਼ਨਸ, ਦੋਸਤ ਸਭ ਉਦਾਂ ਦੇ ਹੀ ਹੁੰਦੇ ਆ ਜਿੱਦਾਂ ਦੇ ਮੁੰਡਿਆਂ ਤੋਂ ਪੰਜਾਬ 'ਚ ਕੰਪਲੇਂਟ ਹੁੰਦੀ ਆ ਸਾਡੇ ਸਭ ਨੂੰ ਕਿ ਇਹ ਫੁਕਰੇ ਹੋ ਕੇ ਆਪਣੇ ਹੀ ਨੁਕਸਾਨ ਕਰੀ ਫਿਰਦੇ ਨੇ। ਪਰ ਇੱਥੇ ਇਹ ਗੱਲ ਕਲੀਅਰ ਕਰ ਦੇਵਾਂ ਕਿ ਹਰਜੋਤ ਦਿਓ ਖੁਦ ਕਿਸੇ ਗੈਂਗ 'ਚ ਸ਼ਾਮਲ ਨਹੀਂ ਹੁੰਦਾ, ਐਸੋਸੀਏਟਿਡ ਨਹੀਂ ਹੁੰਦਾ ਕਿਸੇ ਗੈਂਗ ਦੇ ਨਾਲ, ਬਸ ਉਹ ਉਸਦੇ ਯਾਰ ਹੁੰਦੇ ਨੇ। ਇੱਕ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਦੋਨੋਂ ਬॉयਫ੍ਰੈਂਡ ਗਰਲਫ੍ਰੈਂਡ ਯਾਨੀ Bhavkiran Dhesi ਤੇ ਹਰਜੋਤ ਦਿਓ ਨੇ ਡਿਨਰ ਪਲਾਨ ਕੀਤਾ ਹੁੰਦਾ ਤੇ ਉਸੇ ਸ਼ਾਮ Bhavkiran Dhesi ਆਪਣੇ ਪਾਪਾ ਦੀ Black B M W X five ਲੈ ਕੇ ਹਰਜੋਤ ਦਿਓ ਦੇ ਘਰ ਪਹੁੰਚਦੀ ਹੈ। ਇਹ ਅੰਦਰ ਨਹੀਂ ਜਾਂਦੀ, ਹਰਜੋਤ ਹੀ ਬਾਹਰ ਆਉਂਦਾ ਹੈ ਤੇ ਇਸ ਦੇ ਨਾਲ ਹੀ ਇਸ ਦੀ ਗੱਡੀ 'ਚ ਬੈਠ ਜਾਂਦਾ ਹੈ। ਦੋਵੇਂ ਇੱਕ ਇਟਾਲੀਅਨ ਰੈਸਟੋਰੈਂਟ ਪਹੁੰਚਦੇ ਨੇ ਡਿਨਰ ਕਰਨ। ਉੱਥੋਂ ਖਾਣਾ ਖਾ ਕੇ ਦੋਵੇਂ ਹਰਜੋਤ ਦਿਓ ਦੇ ਘਰ ਜਾਂਦੇ ਨੇ। ਇਸ ਪੂਰੇ ਟਾਈਮ ਹਰਜੋਤ ਕੋਲ ਉਸ ਦੀ ਉਹ ਗੈਰ ਕਾਨੂੰਨੀ ਗਨ ਨਾਲ ਹੀ ਹੁੰਦੀ ਹੈ, ਉਹ ਇਹਨੂੰ ਜੇਬੇ 'ਚ ਪਾਈ ਰੱਖਦਾ ਹੈ। ਇਹ ਦੋਨੋਂ ਹਰਜੋਤ ਦਿਓ ਦੇ ਘਰ ਪਹੁੰਚਦੇ ਨੇ। ਦਰਵਾਜ਼ੇ ਤੇ ਭਵਕਿਰਨ ਇਸ ਦੇ ਫੈਮਿਲੀ ਮੈਂਬਰਸ ਦੇ ਨਾਲ ਮਿਲਦੀ ਹੈ ਤੇ ਫਿਰ ਇਹ ਦੋਵੇਂ ਹਰਜੋਤ ਦਿਓ ਦੇ Bedroom 'ਚ ਚਲੇ ਜਾਂਦੇ ਨੇ, ਜੋ ਕਹਿੰਦੇ ਆ ਵੀ ਫਰਸਟ ਫਲੋਰ ਤੇ ਹੁੰਦਾ ਹੈ। ਇਹ ਵਕਤ ਹੁੰਦਾ ਹੈ ਰਾਤ ਗਿਆਰਾਂ ਵਜੇ ਦਾ, ਜਦੋਂ ਇੱਥੇ ਹਰਜੋਤ ਆਪਣੇ ਬਾਟਮ ਦੀ ਜੇਬ ਚੋਂ ਗਨ ਕੱਢਦਾ ਤਾਂ ਉਸ ਚੋਂ ਗੋਲੀ ਚੱਲ ਜਾਂਦੀ ਹੈ ਤੇ ਇਹ ਗੋਲੀ Bhavkiran ਦੇ ਸਿਰ 'ਚ ਜਾ ਵੱਜਦੀ ਹੈ, ਤੇ ਉਹ ਵੀ ਇਦਾਂ ਕਿ ਇੱਕ ਪਾਸੇ ਸਿਰ ਦੇ ਗੋਲੀ ਲੱਗਦੀ ਹੈ ਤੇ ਦੂਜੇ ਪਾਸੇ ਉਹ ਬਾਹਰ ਆ ਜਾਂਦੀ ਹੈ। ਜ਼ਾਹਰ ਤੌਰ ਤੇ Bhavkiran Dhesi ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਹੁਣ ਕਾਇਦੇ ਨਾਲ ਹਰਜੋਤ ਨੂੰ ਇਸ ਬਾਰੇ ਆਪਣੇ ਘਰਦਿਆਂ ਨੂੰ ਦੱਸਣਾ ਚਾਹੀਦਾ ਸੀ ਜਾਂ ਨੌਂ ਇੱਕ ਇੱਕ ਤੇ ਕਾਲ ਕਰਨੀ ਚਾਹੀਦੀ ਸੀ, ਪਰ ਉਹ ਇਦਾਂ ਨਹੀਂ ਕਰਦਾ। ਉਹ ਆਪਣੇ ਵੱਡੇ ਭਰਾ ਗੁਰਵਿੰਦਰ ਨੂੰ ਕਾਲ ਲਾਉਂਦਾ ਹੈ ਤੇ ਫਿਰ ਇੱਕ ਕਜ਼ਨ ਤਲਵਿੰਦਰ ਸਿੰਘ ਨੂੰ। ਆਲਮੋਸਟ ਅੱਧੇ ਘੰਟੇ 'ਚ ਇੱਕ ਐਸਯੂਵੀ ਆ ਵੀ ਜਾਂਦੀ ਹੈ। ਹਰਜੋਤ ਦਿਓ ਭਵਕਿਰਨ ਦੀ B M W 'ਚ ਉਸੇ ਦੀ ਬਾਡੀ ਨੂੰ ਪਾ ਦਿੰਦਾ ਹੈ ਉਸ ਦੀ ਡਿੱਕੀ 'ਚ। ਬਾਕੀ ਹੁਣ Bedroom 'ਚ ਗੋਲੀ ਚੱਲੀ ਸੀ, ਕੋਈ ਮਰਿਆ ਸੀ, ਤਾਂ ਹਰ ਪਾਸੇ ਖੂਨ ਹੋਣਾ ਤਾਂ ਸੁਭਾਵਿਕ ਹੈ ਨਾ। ਸੋ ਉਹ ਉਥੋਂ ਜੋ ਵੀ ਸਮਾਨ ਗੰਦਾ ਹੋਇਆ ਸੀ ਖੂਨ ਨਾਲ, ਚਾਦਰਾਂ, ਤਕੀਏ ਜਾਂ ਹੋਰ ਕੁਝ, ਸਭ ਉਸੇ ਡਿੱਕੀ 'ਚ ਤੁੰਨ ਦਿੰਦਾ ਹੈ। ਨਾਲ ਉਹ ਗਰਾਜ ਚੋਂ ਇੱਕ ਰੈੱਡ ਡੀਜ਼ਲ can ਵੀ ਚੱਕ ਲੈਂਦਾ ਹੈ। ਫਿਰ ਗੱਲ ਉੱਥੇ ਆਉਂਦੀ ਹੈ ਜਿੱਥੋਂ ਕਹਾਣੀ ਸ਼ੁਰੂ ਹੋਈ ਸੀ, ਪਰ ਉਸ ਵਕਤ ਤੱਕ ਤੁਹਾਨੂੰ ਇਹ ਨਹੀਂ ਪਤਾ ਸੀ ਕਿ ਗੱਡੀ ਕੌਣ ਚਲਾ ਰਿਹਾ ਹੈ ਤੇ ਡਿੱਕੀ 'ਚ ਕੌਣ ਹੈ। ਸੋ B M W ਨੂੰ ਇੱਕ ਅੱਠ ਸੱਤ ਜ਼ੀਰੋ ਜ਼ੀਰੋ ਬਲਾਕ ਆਫ ਚੌਵੀ ਐਵਨਿਊ ਤੇ ਪਾਰਕ ਕਰਦਾ ਹੈ, ਡੀਜ਼ਲ ਛਿੜਕਦਾ ਤੇ ਫਿਰ B M W ਨੂੰ ਅੱਗ ਲਾ ਦਿੰਦਾ ਹੈ। ਹੁਣ ਇਸ ਅੱਗ 'ਚ ਭਵਕਿਰਨ ਦੀ ਬਾਡੀ ਸੜ ਰਹੀ ਹੁੰਦੀ ਹੈ ਤੇ ਨਾਲ ਹੀ ਉਹ ਸਾਰੇ ਐਵੀਡੈਂਸ ਜੋ ਉਸ ਦੀ ਮੌਤ ਨਾਲ ਤਾਲੁਕ ਰੱਖਦੇ ਸਨ।
ਇਸ ਤੋਂ ਬਾਅਦ ਹਰਜੋਤ ਦਿਓ ਉਸ ਕਾਲੀ ਐਸਯੂਵੀ 'ਚ ਬੈਠ ਕੇ ਆਪਣੇ ਭਰਾ ਦੇ ਅਪਾਰਟਮੈਂਟ 'ਚ ਚਲਾ ਜਾਂਦਾ ਹੈ ਕੁਝ ਦੇਰ, ਤੇ ਫਿਰ ਸਾਢੇ ਕੁ ਬਾਰਾਂ ਵਜੇ ਆਪਣੇ ਘਰ ਵਾਪਸ ਆ ਜਾਂਦਾ ਹੈ। ਉਧਰ B M W ਨੂੰ ਅੱਗ ਲੱਗੀ ਨੂੰ ਕੋਈ ਰਾਹਗੀਰ ਵੇਖ ਲੈਂਦਾ ਹੈ ਤੇ ਹੁਣ ਦੋ ਅਗਸਤ ਦੋ ਹਜ਼ਾਰ ਸਤਾਰਾਂ ਹੋ ਚੁੱਕੀ ਹੁੰਦੀ ਹੈ। ਉਹ ਨੌਂ ਇੱਕ ਇੱਕ ਤੇ ਕਾਲ ਕਰਦਾ ਹੈ। ਅੱਗ ਬੁਝਾਊ ਦਸਤਾ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਪੁਲਿਸ ਵੀ। ਅੱਗ ਤੇ ਕਾਬੂ ਪਾਉਣ ਤੋਂ ਬਾਅਦ ਗੱਡੀ ਦੀ ਰਜਿਸਟ੍ਰੇਸ਼ਨ ਪਲੇਟ ਚੈੱਕ ਕਰਦੇ ਨੇ ਤਾਂ ਪਤਾ ਲੱਗਦਾ ਹੈ ਕਿ ਇਹ ਕਾਰ ਭਰਪੂਰ ਸਿੰਘ ਢੇਸੀ ਦੇ ਨਾਂ ਤੇ ਰਜਿਸਟਰਡ ਹੈ। ਪੁਲਿਸ ਘਰੇ ਜਾਂਦੀ ਹੈ ਉਹਨਾਂ ਦੇ ਤਾਂ ਉਹ ਦੱਸਦੇ ਨੇ ਕਿ ਉਹਨਾਂ ਦੀ ਕਾਰ ਉਹਨਾਂ ਦੀ ਉੱਨੀ ਸਾਲਾ ਧੀ Bhavkiran Dhesi ਲੈ ਕੇ ਗਈ ਹੋਈ ਹੈ। ਜਦੋਂ ਗੱਡੀ ਨੂੰ ਅੱਗ ਲੱਗਣ ਦੀ ਗੱਲ ਉਹਨਾਂ ਨੂੰ ਪਤਾ ਲੱਗਦੀ ਹੈ ਤਾਂ ਉਹ ਪਰੇਸ਼ਾਨ ਹੋ ਕੇ ਭਵਕਿਰਨ ਨੂੰ ਫੋਨ ਲਾਉਂਦੇ ਨੇ, ਜੋ ਕਿ ਨਹੀਂ ਮਿਲਦਾ। ਕੁਝ ਹੀ ਦੇਰ ਬਾਅਦ ਜੋ ਪੁਲਿਸ Crime ਸੀਨ ਤੇ ਹੁੰਦੀ ਆ, ਉਹਨਾਂ ਨੂੰ ਡਿੱਕੀ 'ਚ ਲਾਸ਼ ਮਿਲ ਚੁੱਕੀ ਹੁੰਦੀ ਹੈ ਤੇ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਇਹ ਕੋਈ ਹੋਰ ਨਹੀਂ, Bhavkiran Dhesi ਹੀ ਹੈ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ। ਉਧਰ ਹਰਜੋਤ ਦਿਓ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਉਹ ਆਪਣੀ ਸੇਫਟੀ ਤੇ ਸਿਕਿਉਰਿਟੀ ਨੂੰ ਲੈ ਕੇ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਨਾਰਮਲ ਨਾਲੋਂ ਵੱਧ ਸੀਰੀਅਸ ਹੁੰਦਾ ਹੈ। ਉਹਨੂੰ ਇੰਨੇ ਐਵੀਡੈਂਸ ਸਾੜ ਕੇ ਵੀ ਸ਼ਾਂਤੀ ਨਹੀਂ ਮਿਲੀ ਹੁੰਦੀ। ਦਿਓ ਦੇ ਘਰੇ ਇੱਕ ਪਿਕਅਪ ਟਰੱਕ ਆਉਂਦਾ ਹੈ, ਉਹ ਆਪਣੇ Bedroom ਦੇ ਗੱਦੇ ਵੀ ਲੱਦ ਦਿੰਦਾ ਹੈ ਉਸ 'ਚ, ਜਿਸ ਤੇ ਖੂਨ ਦੇ ਧੱਬੇ ਹੁੰਦੇ ਨੇ, ਅਤੇ Surrey ਦੀ ਇੱਕ ਗਲੀ ਵਿੱਚ ਲੈ ਕੇ ਜਾ ਕੇ ਗੱਦਿਆਂ ਨੂੰ ਅੱਗ ਲਾ ਦਿੰਦਾ ਹੈ। ਫਿਰ ਉਹ ਵੈਨਕੂਵਰ ਵਿੱਚ ਟੈਲਸ ਗਾਰਡਨ ਰਿਹਾਇਸ਼ਾਂ ਵਿੱਚ ਜਾਂਦਾ ਹੈ, ਜਿੱਥੇ ਭਰਾ ਗੁਰਵਿੰਦਰ ਸਿੰਘ ਦਿਓ ਅਤੇ ਪਰਿਵਾਰ ਦੇ ਮੈਂਬਰ ਤਲਵਿੰਦਰ ਸਿੰਘ ਪਹਿਲਾਂ ਹੀ ਪਹੁੰਚ ਚੁੱਕੇ ਹੁੰਦੇ ਨੇ। ਦਿਓ ਗਾਰਬੇਜ ਰੂਮ ਵਿੱਚ ਦਾਖਲ ਹੁੰਦਾ ਹੈ। ਦਿਓ ਆਪਣੇ ਵੱਲੋਂ ਤਾਂ ਹਰ ਸਬੂਤ ਮਿਟਾ ਰਿਹਾ ਹੁੰਦਾ ਹੈ, ਪਰ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਇੰਨਾ ਪਤਾ ਲੱਗਣਾ ਤਾਂ ਨੈਚੁਰਲ ਹੁੰਦਾ ਹੈ ਕਿ ਇਹ ਦੋਨੋਂ ਇੱਕ ਰੋਮਾਂਟਿਕ ਰਿਲੇਸ਼ਨਸ਼ਿਪ 'ਚ ਸਨ। ਤੇ ਨਾਲੇ ਜਦੋਂ ਭਵਕਿਰਨ ਡਿਨਰ ਤੇ ਗਈ ਹੁੰਦੀ ਆ ਉਸ ਰਾਤ ਹਰਜੋਤ ਦਿਓ ਨਾਲ, ਉਹ ਘਰੇ ਦੱਸ ਕੇ ਗਈ ਹੁੰਦੀ ਆ ਕਿ ਮੈਂ ਹਰਜੋਤ ਨਾਲ ਚੱਲੀ ਆ। ਸੋ ਇਹ ਗੱਲ ਤਾਂ ਲੁਕਣ ਦਾ ਸਵਾਲ ਹੀ ਨਹੀਂ ਹੁੰਦਾ ਨਾ ਕਿ ਮਰਨ ਵਾਲੀ ਰਾਤ ਇਹ ਹਰਜੋਤ ਨਾਲ ਸੀ। B C ਦੇ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਦੇ ਮੈਂਬਰ ਦੋ ਅਗਸਤ ਨੂੰ ਦਿਓ ਦੇ ਘਰ ਪਹੁੰਚਦੇ ਨੇ ਅਤੇ ਜਗ੍ਹਾ ਨੂੰ Crime ਸੀਨ ਵਜੋਂ ਸੁਰੱਖਿਅਤ ਕਰ ਲੈਂਦੇ ਨੇ। ਅੜਤਾਲੀ ਘੰਟੇ ਲੱਗਦੇ ਨੇ ਪੁਲਿਸ ਨੂੰ ਇਸ Crime ਸੀਨ ਦੀ ਇਨਵੈਸਟੀਗੇਸ਼ਨ 'ਚ। ਦਿਓ ਦੇ Bedroom ਵਿੱਚ ਉਹਨਾਂ ਨੂੰ Bhavkiran Dhesi ਦਾ ਖੂਨ, ਇੱਕ ਖਰਾਬ ਬੰਦੂਕ ਦਾ ਕਾਰਤੂਸ ਅਤੇ ਇੱਕ ਹਥਿਆਰ ਦਾ ਹੋਲਸਟਰ ਮਿਲਦਾ ਹੈ ਤੇ ਹੋਰ ਵੀ ਕਾਫੀ ਥਾਂ ਖੂਨ ਦੇ ਧੱਬੇ ਮਿਲਦੇ ਨੇ। ਇਹ ਸਭ ਕੁਝ ਫੋਰੈਂਸਿਕ ਲੈਬ 'ਚ ਭੇਜ ਦਿੱਤਾ ਜਾਂਦਾ ਹੈ। ਫੋਰੈਂਸਿਕ ਮਾਹਰ ਇਹ ਵੀ ਜਾਂਚ ਲੈਂਦੇ ਨੇ ਕਿ ਕਾਰਤੂਸ ਸੜੀ ਹੋਈ B M W ਗੱਡੀ ਵਿੱਚੋਂ ਮਿਲੀ ਗੋਲੀ ਨਾਲ ਮੇਲ ਖਾਂਦਾ ਸੀ। ਹੁਣ ਤੁਸੀਂ ਸੋਚੋਗੇ ਕਿ ਜਾਂਚ ਟੀਮ ਨੂੰ ਇੰਨਾ ਔਖਾ ਹੋਣ ਦੀ ਲੋੜ ਹੀ ਨਹੀਂ ਸੀ, ਕਿਉਂਕਿ ਘਰ ਦੇ ਹਰ ਕੋਨੇ ਵਿੱਚ ਤਾਂ ਕੈਮਰਾ ਸਨ, ਪਰ ਪੁਲਿਸ ਨੂੰ ਉਹਨਾਂ ਕੈਮਰਾਜ਼ ਦੀ ਸਾਰੀ ਰਿਕਾਰਡਿੰਗ ਡਿਲੀਟ ਹੋਈ ਮਿਲਦੀ ਹੈ। ਹਾਂ, ਕੁਝ ਐਵੀਡੈਂਸ ਲੁਕਾਏ ਨਹੀਂ ਜਾ ਸਕਦੇ ਸੀ। ਉਸ ਰੂਮ 'ਚ ਮਿਲੇ ਖੂਨ ਦੇ ਧੱਬੇ ਭਵਕਿਰਨ ਨਾਲ ਮੈਚ ਕਰ ਜਾਂਦੇ ਨੇ। ਪੋਸਟਮਾਰਟਮ ਰਿਪੋਰਟ 'ਚ ਭਵਕਿਰਨ ਦੀ ਮੌਤ ਬਾਰੇ ਖੁਲਾਸਾ ਵੀ ਹੋ ਜਾਂਦਾ ਹੈ ਕਿ ਉਸ ਦੀ ਮੌਤ ਦਾ ਕਾਰਨ ਸੜ ਕੇ ਮਰਨਾ ਬਿਲਕੁਲ ਨਹੀਂ ਸੀ, ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਸੀ। ਪੁਲਿਸ ਆਪਣੇ ਤਰੀਕੇ ਨਾਲ ਇਨਵੈਸਟੀਗੇਸ਼ਨ ਅੰਜਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ। ਨਾ ਕਿਸੇ ਨਾਲ ਕੋਈ ਜ਼ਿਕਰ, ਨਾ ਰੌਲਾ, ਜਮਾ ਡਿਸਕ੍ਰੀਟ ਹੋ ਕੇ। ਦਿਓ ਨੂੰ ਵੀ ਪੁਲਿਸ ਇੱਕੋ ਦਮ ਗ੍ਰਿਫਤਾਰ ਨਹੀਂ ਕਰਦੀ, ਹਾਲਾਂਕਿ ਅਜੇ ਤੱਕ ਐਵੀਡੈਂਸ ਕਾਫੀ ਹੁੰਦੇ ਨੇ, ਪਰ ਪੁਲਿਸ ਜਾਂਚ ਨੂੰ ਹੋਰ ਸਟਰੋਂਗ ਕਰਨਾ ਚਾਹੁੰਦੀ ਹੁੰਦੀ ਹੈ। ਫਿਰ ਦਿਓ ਨੂੰ ਦਸ ਮਈ ਦੋ ਹਜ਼ਾਰ ਉੱਨੀ ਨੂੰ ਡੋਮੈਸਟਿਕ ਫਲਾਈਟ ਤੋਂ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਵਕਤ ਤੇ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਦੇ ਇੰਚਾਰਜ ਅਧਿਕਾਰੀ ਸੁਪਰਡੈਂਟ ਡੋਨਾ ਰਿਚਰਡਸਨ ਕਹਿੰਦੇ ਨੇ ਕਿ ਜਾਂਚ ਦੇ ਸ਼ੁਰੂ ਵਿੱਚ ਦਿਓ ਨੂੰ ਪਰਸਨ ਆਫ ਇੰਟਰਸਟ ਵਜੋਂ ਆਇਡੈਂਟੀਫਾਈ ਕੀਤਾ ਗਿਆ ਸੀ। ਹਾਲਾਂਕਿ ਅਜੇ ਵੀ ਅਜਿਹੇ ਲੋਕ ਨੇ ਜਿਨ੍ਹਾਂ ਕੋਲੋਂ ਹੋਰ ਜ਼ਰੂਰੀ ਇਨਫੋਰਮੇਸ਼ਨ ਮਿਲ ਸਕਦੀ ਹੈ, ਜੋ ਮਾਮਲੇ 'ਚ ਹੋਰ ਕਲੈਰਿਟੀ ਲਿਆ ਸਕਦੇ ਨੇ। ਪੁਲਿਸ ਵੱਲੋਂ ਹਰਜੋਤ ਦਿਓ ਤੇ ਸੈਕੰਡ ਡਿਗਰੀ ਮਰਡਰ ਦਾ ਚਾਰਜ ਲਾਇਆ ਜਾਂਦਾ ਹੈ, ਪਰ ਡਿਫੈਂਸ ਇਸ ਨੂੰ ਮੈਨਸਲੌਟਰ ਲਈ ਨੈਗੋਸ਼ੀਏਟ ਕਰਦੀ ਹੈ। ਵੈਸੇ ਤਾਂ ਬਹੁਤ ਵੀਡੀਓਜ਼ 'ਚ ਦੱਸਿਆ, ਪਰ ਇੱਕ ਵਾਰੀ ਫਿਰ ਤੋਂ ਦੱਸ ਦਿੰਨੀ ਆ ਕਿ ਸੈਕੰਡ ਡਿਗਰੀ ਚਾਰਜ ਤੇ ਮੈਨਸਲੌਟਰ 'ਚ ਕੀ ਫਰਕ ਹੈ। ਸੈਕੰਡ ਡਿਗਰੀ ਚਾਰਜ 'ਚ ਇਹ ਹੁੰਦਾ ਹੈ ਕਿ ਕਤਲ ਪਲਾਨ ਕਰਕੇ ਨਹੀਂ ਕੀਤਾ ਗਿਆ, ਇਹ ਹੀਟ ਆਫ the moment 'ਚ ਹੋ ਗਿਆ, ਜਦਕਿ ਮੈਨਸਲੌਟਰ 'ਚ ਇਹ ਹੁੰਦਾ ਹੈ ਕਿ ਕਤਲ ਨਾ ਪਲਾਨ ਕੀਤਾ ਗਿਆ, ਨਾ ਹੀ ਕਦੀ ਉਸ ਸ਼ਖਸ ਨੂੰ ਮਾਰਨ ਦੀ ਗੱਲ ਵੀ ਦਿਮਾਗ 'ਚ ਆਈ, ਇਹ ਗਲਤੀ ਨਾਲ ਹੋ ਗਿਆ, ਹਾਦਸਾ ਹੋ ਗਿਆ। ਡਿਫੈਂਸ ਲਾਇਰ ਫੋਲਰ ਨੇ ਕਿਹਾ ਕਿ Bhavkiran Dhesi ਦੀ ਮੌਤ ਪੂਰੀ ਤਰ੍ਹਾਂ ਦੁਰਘਟਨਾ ਸੀ। ਉਸ ਨੂੰ ਨਹੀਂ ਪਤਾ ਸੀ ਕਿ ਚੈਂਬਰ ਵਿੱਚ ਗੋਲੀ ਸੀ, ਬੰਦੂਕ ਪੂਰੀ ਤਰ੍ਹਾਂ ਅਣਜਾਣੇ ਵਿੱਚ ਚੱਲ ਗਈ। ਉਸ ਦੀ ਮੌਤ ਸੰਭਾਵਿਤ ਤੌਰ ਤੇ ਤੁਰੰਤ ਹੋਈ ਸੀ। ਬਚਾਅ ਪੱਖ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਦਿਓ ਬੰਦੂਕ ਨਾਲ ਕੋਈ ਬਚਕਾਨੀ ਹਰਕਤ ਨਹੀਂ ਕਰ ਰਿਹਾ ਸੀ, ਉਸ ਨਾਲ ਖੇਡ ਨਹੀਂ ਰਿਹਾ ਸੀ, ਬਸ ਇੱਕ ਗਲਤੀ ਨਾਲ ਚੱਲ ਗਈ। ਹਾਂ, ਉਸ ਦਾ ਇਹ ਦੋਸ਼ ਜ਼ਰੂਰ ਹੈ ਕਿ ਉਸ ਕੋਲ ਇੱਕ ਗੈਰ ਕਾਨੂੰਨੀ ਗਨ ਸੀ ਅਤੇ ਉਹ ਉਸ ਨੂੰ ਹਮੇਸ਼ਾ ਕੈਰੀ ਕਰਦਾ ਸੀ। ਹੁਣ ਗੱਲ ਇਹ ਵੀ ਸੀ ਕਿ ਇਹਨਾਂ ਗੱਲਾਂ ਵਿੱਚ ਦਮ ਤਾਂ ਵੀ ਲੱਗ ਰਿਹਾ ਸੀ ਕਿਉਂਕਿ ਹਰਜੋਤ ਵੱਲੋਂ ਭਵਕਿਰਨ ਨੂੰ ਮਾਰਨ ਦਾ ਕੋਈ ਮੋਟਿਵ ਪੁਲਿਸ ਲੱਭ ਨਹੀਂ ਸਕੀ ਸੀ, ਕਿਉਂਕਿ ਜੇ ਸੈਕੰਡ ਡਿਗਰੀ ਦਾ ਚਾਰਜ ਸੀ ਤਾਂ ਕੋਈ ਕਾਰਨ ਵੀ ਤਾਂ ਹੋਏਗਾ ਮਾਰਨ ਦਾ, ਕੋਈ ਵੀ ਝਗੜਾ ਜਾਂ ਕੁਝ ਹੋਰ, ਪਰ ਪੁਲਿਸ ਨੂੰ ਇਦਾਂ ਦਾ ਕੋਈ ਕਾਰਨ ਨਹੀਂ ਮਿਲਿਆ ਸੀ। ਇਹ ਦੱਸਣਾ ਮੈਂ ਪਹਿਲਾਂ ਭੁੱਲ ਗਈ ਕਿ ਪੰਦਰਾਂ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਇਸ ਕੇਸ ਦੇ ਟ੍ਰਾਇਲ ਦੀ ਸ਼ੁਰੂਆਤ 'ਚ ਹਰਜੋਤ ਸਿੰਘ ਕੋਰਟ 'ਚ ਆਪਣੀ ਗਲਤੀ ਤੇ ਪਛਤਾਵਾ ਸ਼ੋਅ ਕਰਦਾ ਹੈ, ਮਾਫੀ ਮੰਗਦਾ ਹੈ ਕਿ ਉਸ ਤੋਂ ਆਹ ਸਭ ਹੋ ਗਿਆ। ਉਸਨੇ ਕਿਹਾ ਕਿ ਮੈਂ ਉਸ ਨੂੰ ਬਹੁਤ ਬਹੁਤ ਪਿਆਰ ਕਰਦਾ ਸੀ, ਮੈਂ ਉਸ ਨੂੰ ਕਦੀ ਵੀ ਦੁਖੀ ਨਹੀਂ ਕਰਦਾ। ਇਹ ਜਾਣ ਕੇ ਕਿ ਕਿਸੇ ਤਰ੍ਹਾਂ ਮੈਂ ਉਸ ਦੀ ਮੌਤ ਦਾ ਕਾਰਨ ਬਣਿਆ, ਮੈਨੂੰ ਹਰ ਰੋਜ਼ ਬਹੁਤ ਦੁੱਖ ਹੁੰਦਾ ਹੈ ਤੇ ਮੈਨੂੰ ਆਪਣੀ ਜ਼ਿੰਦਗੀ ਇਹ ਜਾਣਦਿਆਂ ਹੋਇਆਂ ਜਿਉਣੀ ਪੈ ਰਹੀ ਹੈ ਕਿ ਜਿਸ ਕੁੜੀ ਨੂੰ ਮੈਂ ਇੰਨਾ ਪਿਆਰ ਕਰਦਾ ਸੀ ਉਹ ਮੇਰੇ ਹੱਥੋਂ ਮਰ ਗਈ। ਦਿਓ ਨੇ ਅੱਗੇ ਕਿਹਾ ਕਿ ਉਸ ਨੂੰ ਉਮੀਦ ਨਹੀਂ ਕਿ ਢੇਸੀ ਦਾ ਪਰਿਵਾਰ ਉਸ ਨੂੰ ਮਾਫ ਕਰੇਗਾ।
ਇਹ ਇੱਕ ਦੁਖਦਾਈ ਮੰਦਭਾਗਾ ਹਾਦਸਾ ਸੀ ਜਿਸ ਨੇ ਪਰਿਵਾਰ ਨੂੰ ਤਬਾਹ ਕਰ ਦਿੱਤਾ ਹੈ ਅਤੇ ਮੈਨੂੰ ਤੋੜ ਦਿੱਤਾ ਹੈ, ਪਰ ਮੈਂ ਨਤੀਜਿਆਂ ਨੂੰ ਸਵੀਕਾਰ ਕਰਾਂਗਾ। ਮੈਨੂੰ ਉਮੀਦ ਹੈ ਕਿ ਉਸ ਦੇ ਪਰਿਵਾਰ ਅਤੇ ਦੋਸਤਾਂ ਨੂੰ ਇਹ ਜਾਣ ਕੇ ਕੁਝ ਦਿਲਾਸਾ ਮਿਲੇਗਾ ਕਿ ਅਸਲ ਵਿੱਚ ਕੀ ਹੋਇਆ ਸੀ। ਜਦੋਂ ਦਲੀਲ ਸਾਹਮਣੇ ਆਈ ਕਿ ਜੇ ਇਹ ਇੰਨਾ ਹੀ ਸੱਚਾ ਹੈ ਦਿਓ ਤੇ ਇਹ ਸਭ ਜੇ ਇਸ ਤੋਂ ਗਲਤੀ ਨਾਲ ਹੋਇਆ ਤਾਂ ਇਹਨੇ ਨੌਂ ਇੱਕ ਇੱਕ ਤੇ ਕਾਲ ਕਿਉਂ ਨਹੀਂ ਕੀਤੀ, ਆਪਣੇ ਘਰਦਿਆਂ ਨੂੰ ਕਿਉਂ ਨਹੀਂ ਦੱਸਿਆ? ਇਸ ਤੇ ਡਿਫੈਂਸ ਦਾ ਕਹਿਣਾ ਸੀ ਕਿ ਇਹ ਇਸ ਦੀਆਂ ਬਚਕਾਨੀਆਂ ਹਰਕਤਾਂ ਸੀ ਤੇ ਘਬਰਾਹਟ 'ਚ ਲਏ ਗਏ ਫੈਸਲੇ ਸਨ। ਉਹ ਬਹੁਤ ਡਰ ਗਿਆ ਸੀ। ਵੈਸੇ ਵੀ ਉਸ ਦੀ ਡਰੱਗਸ 'ਚ ਇਨਵੋਲਵਮੈਂਟ ਸੀ, ਕੰਪਨੀ ਮਾੜੀ ਸੀ, ਪਲੱਸ ਇਲੀਗਲ ਹਥਿਆਰ ਸੀ ਉਸ ਕੋਲ, ਘਰ 'ਚ ਵੀ ਪਏ ਸੀ। ਸੋ ਆਪਣਾ ਰਿਕਾਰਡ ਹੀ ਉਸ ਦਾ ਇਦਾਂ ਦਾ ਸੀ ਕਿ ਉਹ ਪੁਲਿਸ ਤੋਂ ਡਰ ਗਿਆ ਸੀ। ਵੈਸੇ ਪੋਸਟਮਾਰਟਮ ਵਿੱਚ ਭਵਕਿਰਨ ਦੇ ਸਿਰ ਤੇ ਫ੍ਰੈਕਚਰਸ ਦਾ ਵੀ ਜ਼ਿਕਰ ਸੀ, ਉਹ ਕਿੱਦਾਂ ਹੋਏ ਇਹ ਵੀ ਸਾਫ਼ ਨਹੀਂ ਸੀ ਹੋਇਆ। ਇੱਥੇ Bhavkiran Dhesi ਦੇ ਪਰਿਵਾਰ ਵਾਲੇ ਵੀ ਵਿਕਟਿਮ ਇੰਪੈਕਟ ਸਟੇਟਮੈਂਟ ਰੀਡ ਕਰਦੇ ਨੇ, ਜਿਸ 'ਚ ਉਹਨਾਂ ਦਾ ਵੱਡਾ ਦੁੱਖ ਸਾਫ਼ ਜ਼ਾਹਰ ਹੋ ਰਿਹਾ ਹੁੰਦਾ ਹੈ। ਭਵਕਿਰਨ ਨਾਲ ਬਿਤਾਏ ਹਰ ਪਲ ਨੂੰ ਉਹ ਯਾਦ ਕਰ ਰੋਂਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਪਰਿਵਾਰ 'ਚ, ਰਿਸ਼ਤੇਦਾਰੀ 'ਚ ਹਰ ਸੁੱਖ ਦੁੱਖ ਦੇ ਮੌਕੇ ਤੇ ਉਹਨੂੰ ਬੜਾ ਮਿਸ ਕਰਦੇ ਹਾਂ। ਤੇ ਨਾਲੇ ਕਿਡਨੀ ਟ੍ਰਾਂਸਪਲਾਂਟ ਤੋਂ ਬਾਅਦ ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋਈ ਹੀ ਸੀ ਅਜੇ ਸਿਰਫ ਛੇ ਮਹੀਨੇ ਪਹਿਲਾਂ, ਪਰ ਉਸ ਦੇ ਲੇਖਾਂ 'ਚ ਇਹ ਸੁੱਖ ਸੀ ਹੀ ਨਹੀਂ। ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਇਸ ਕੇਸ ਤੇ ਡਿਸੀਜਨ ਆ ਜਾਂਦਾ ਹੈ। ਉਹਨੂੰ ਮੈਨਸਲੌਟਰ ਵਿਦ ਫਾਇਰਆਰਮ ਹੇਠ ਤੇ ਨਾਲੇ ਸਬੂਤਾਂ ਨੂੰ ਮਿਟਾਉਣ ਦੇ ਕਰਕੇ ਸੱਤ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਦਿਓ ਨੂੰ। ਜਦੋਂ ਇਹ ਕਾਰਾ ਇਸ ਤੋਂ ਹੋਇਆ ਉਦੋਂ ਇਹ ਉੱਨੀ ਸਾਲਾਂ ਦਾ ਸੀ ਤੇ ਹੁਣ ਆਲਮੋਸਟ ਪੱਚੀ ਦਾ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਸਜ਼ਾ ਘੱਟ ਲੱਗੀ ਸੀ ਕਿਉਂਕਿ ਇੱਕ ਪਾਸੇ ਕਿਸੇ ਦੀ ਜਾਨ ਗਈ ਸੀ, ਪਰ ਕੋਰਟ ਦਾ ਫੈਸਲਾ ਆਹੀ ਸੀ। ਤੇ ਜਿਹੜੇ ਇਸ ਦਾ ਭਰਾ ਗੁਰਵਿੰਦਰ ਸਿੰਘ ਤੇ ਦੂਜਾ ਮੁੰਡਾ ਤਜਿੰਦਰ ਸਿੰਘ ਹੁੰਦੇ ਆ, ਇਹਨਾਂ ਨੂੰ ਸਬੂਤਾਂ ਦੀ ਕਮੀ ਕਰਕੇ ਛੱਡ ਦਿੱਤਾ ਜਾਂਦਾ ਹੈ। ਕੋਰਟ ਦੀਆਂ ਨਜ਼ਰਾਂ 'ਚ ਵੀ ਇਹ ਇੱਕ ਗਲਤੀ ਸੀ, ਉਹ ਗਲਤੀ ਜਿਸ ਨਾਲ ਕਿਸੇ ਬੇਕਸੂਰ ਦੀ ਜਾਨ ਚਲੀ ਗਈ, ਤੇ ਇਹੀ ਆਖਰੀ ਫੈਸਲਾ ਮੰਨਣਾ ਵੀ ਪੈਂਦਾ ਹੈ। ਪਰ ਉਸ ਬੰਦ ਕਮਰੇ 'ਚ ਉਸ ਰਾਤ ਕੀ ਹੋਇਆ ਸੀ ਇਹ ਅਜੇ ਵੀ ਕਈ ਵਾਰ ਬੁਝਾਰਤ ਲੱਗਦਾ ਹੈ। ਉਸ ਦੇ ਘਰ ਦੇ ਘਰ ਸਨ, ਹਾਲਾਂਕਿ ਰੂਮ ਦਿਓ ਦਾ ਫਰਸਟ ਫਲੋਰ ਤੇ ਸੀ, ਘਰਦਿਆਂ ਨੂੰ ਕਿਉਂ ਨਹੀਂ ਕੁਝ ਪਤਾ ਲੱਗਿਆ, ਗੋਲੀ ਚੱਲਣ ਦੀ ਆਵਾਜ਼ ਕਿਉਂ ਨਹੀਂ ਆਈ, ਇਸ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਆਉਂਦਾ। ਪਰ ਫਿਰ ਕਹੂੰਗੀ ਕਿ ਕੋਰਟ ਦਾ ਫੈਸਲਾ ਹੀ ਆਖਰੀ ਫੈਸਲਾ ਹੁੰਦਾ ਹੈ, ਬਾਕੀ ਦਿਲੋਂ ਜ਼ਿਹਨ ਦੀਆਂ ਕਚਹਿਰੀਆਂ ਹੋਰ ਹੁੰਦੀਆਂ ਨੇ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਅਲੈਂਸਾ।